ਅੱਜ ਮੈਧਪੁਰ ਦੇ ਨਜ਼ਦੀਕ ਇੱਕ ਪਿੰਡਾ ਲੋਗੜ ਜਿੱਥੇ ਅਸੀਂ ਪਹੁੰਚੇ ਹਾਂ ਸਤਨਾਮ ਸਿੰਘ ਲੋਗੜ ਬਲੋਇਕ ਕਾਨਫਰੰਸ ਕੀਤੀ ਗਈ ਸੀ ਜਿਸ ਵਿੱਚ ਉਹਨੇ ਆਪਣੇ ਉੱਤੇ ਲੱਗੇ ਜਿਹੜੇ ਦੋਸ਼ ਆ ਉਹਨਾਂ ਦੇ ਹੱਕ ਵਿੱਚ ਇੱਕ ਕਾਨਫਰੰਸ ਕੀਤੀ ਸੀ ਲੇਕਿਨ ਅਸੀਂ ਇਸ ਟਾਈਮ ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵੀਰ ਸਿੰਘ ਜੀ ਦੇ ਕੋਲ ਪਹੁੰਚੇ ਹਾਂ ਕਿ ਇਹ ਜਿਹੜੀ ਅਸਲ ਸਚਾਈ ਆ ਉਹ ਕੀ ਆ ਸਿੰਘ ਸਰ ਇਹ ਜਿਹੜਾ ਮਸਲਾ ਹੈ ਕੀ ਆ ਜੀ ਮਸਲਾ ਇਸ ਤਰ੍ਹਾਂ ਦਾ ਜੀ ਇੱਕ ਪ੍ਰਤਪਾਲ ਸ਼ਰਮਾ ਆ ਉਹ ਗੰਡਾ ਦਾ ਪ੍ਰਾਲੀ ਦਾ ਕਾਰੋਬਾਰ ਕਰਦਾ ਹੈ ਜੀ ਉਹਦੇ ਕੋਈ 58 ਲੱਖ ਰੁਪਇਆ ਇੱਕ ਇਥਨੋਲ ਦੀ ਫੈਕਟਰੀ ਆ ਦਿਨਾਂ ਨਗਰ ਉੱਥੇ ਫਸਿਆ ਸੀ ਕਾਫੀ ਸਾਲਾਂ ਤੋਂ ਜੀ ਤੇ ਪਿਛਲੇ ਸਾਲ ਲਗਭਗ ਇਹਨਾਂ ਦਿਨਾਂ ਦੇ ਵਿੱਚ ਉਹਨੇ ਇਹਦੇ ਨਾਲ ਉਹਨੇ ਪਹੁੰਚ ਕੀਤੀ ਕਿਉਂਕਿ ਇਹ ਵੀ ਪ੍ਰਾਲੀ ਦਾ ਕਾਰੋਬਾਰ ਕਰਦਾ ਹੈ ਜੀ ਇਹ ਉਹਦੇ ਉਹਦੇ ਥੱਲੇ ਕੰਮ ਕਰਨ ਲਿਆ ਹੈ ਇਹਨੇ ਪਹੁੰਚ ਕੀਤੀ ਆ ਉਹਨੇ ਇਹਦੇ ਤੇ ਪਹੁੰਚ ਕੀਤੀ ਮੇਰੇ ਆ ਪੈਸੇ ਉਹ ਕਢਵਾਓ ਉਹਨਾਂ ਨੂੰ ਕਹੋ ਤੇ ਅਸੀਂ ਇਹਦੇ ਨਾਲ ਗਏ ਆ ਉਹਨਾਂ ਨਾਲ ਗੱਲਬਾਤ ਤੇ ਕੀਤੀ ਆ ਉਹ ਕਹਿੰਦੇ ਬਈ ਸਾਡਾ ਇਹਦੇ ਨਾਲ ਨਾ ਇੱਕ ਐਗਰੀਮੈਂਟ ਆ ਜਿਹੜਾ ਇਹਨੇ ਪਰਾਲੀ ਸਾਡੀ ਚੱਕ ਕੇ ਕਿਤੇ ਬੰਲ ਹੋਰ ਸਾਰਾ ਖਾਣਾ ਤੇਗਾ ਉਹ ਬਿਲਕੁਲ ਗਲਤ ਸੀਗਾ ਕਿਉਂਕਿ ਉਹਦੇ ਚ ਗਲਤੀ ਸਾਰੀ ਫੈਕਟਰੀ ਦੀ ਸੀਗੀ ਅਸੀਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ 53 ਲੱਖ ਦੇ ਵਿੱਚ ਫੈਸਲਾ ਇਹਦੇ ਨਾਲ ਕਰ ਲਿਆ ਜੀ ਸਾਡੇ ਕਹਿਣ ਤੇ 53 ਲੱਖ ਸ਼ਰਮਾ ਹੁੰਦੇ ਤਾਂ ਇਹ ਜਥੇਬੰਦ ਦੇ ਨਾਂ ਤੇ ਇਸ ਬੰਦੇ ਨੇ ਸਾਨੂੰ ਕਹਦਾ ਵੀ 4 ਲੱਖ ਰੁਪਇਆ ਫੰਡ ਦੇਣਗੇ ਜਥੇਬੰਦ ਨੂੰ ਜੀ ਪਰ ਬਾਅਦ ਵਿੱਚ ਇਸ ਜਦੋਂ ਗੱਲਬਾਤ ਖੁੱਲੀ ਆ ਇਹਨੇ ਜਥੇਬੰਦ ਦੇ ਨਾਂ ਤੇ 8.5 ਲੱਖ ਰੁਪਇਆ ਇਹ ਉਹਨਾਂ ਦੇ ਕੋਲ ਲਿਆਵਾ ਜੀ ਸਾਡੇ ਖਜ਼ਾਨਚੀ ਦੇ ਕੋਲ 4 ਲੱਖ ਰੁਪਏ ਜਮ੍ਹਾਂ ਹੋਇਆ ਜੀ 4.5 ਲੱਖ ਰੁਪਇਆ 8 ਲੱਖ ਦੇ ਖਾਤੇ ਵਿੱਚ ਕੈਸ਼ ਆਇਆ ਵਾ ਜੀ ਇਹ ਖਾਤੇ ਵਿੱਚ ਆਇਆ ਵਾ 4 ਲੱਖ ਰੁਪਏ ਆਪਣੇ 50 ਹਜ਼ਾਰ ਰੁਪਇਆ ਇਹਨੂੰ ਕੈਸ਼ ਦਿੱਤਾ ਆ ਜੀ ਜਦੋਂ ਪ੍ਰਧਾਨ ਜੀ ਉਹ ਗੱਲ ਹੀ ਗਈ ਆ ਉਹਨਾਂ ਨੇ ਇਹਨੂੰ ਜਥੇਬੰਦ ਦੇ ਵਿੱਚੋਂ ਬਰਖਾਸਤ ਕੀਤਾ ਆ 25 7 25 ਨੂੰ ਜੀ ਇਹਨੂੰ ਸਸਪੈਂਡ ਕਰਤਾ ਔਰ ਇੱਕ 8 ਤਰੀਕ ਨੂੰ ਇੱਕ ਕਮੇਟੀ ਬਣਾਈ ਆ ਜਿਹਦੇ ਵਿੱਚ ਪਰਗਤ ਸਿੰਘ ਲਹਿਰਾ ਜੀ ਗੁਰਵੰਦਰ ਸਿੰਘ ਬਾਹਰਵਾਲੀ ਤੇ ਲਖਵੀਰ ਸਿੰਘ ਨੇਜਰ ਜੀ ਉਹ ਕਮੇਟੀ ਨੇ ਸਾਡਾ ਜਿਹੜਾ ਹਸਾਬਤਾਬ ਚੈੱਕ ਕੀਤਾ ਆ ਜੋ ਮੇਰਾ ਹਸਾਬਤਾਬ ਸੀਗਾ ਸਾਡੇ ਸੈਕਟਰੀ ਸਾਹਿਬ ਦਾ ਇਹ ਆਪਣੇ ਖਿਆਲਜੀ ਸਾਹਿਬ ਦਾ ਉਹ ਬਿਲਕੁਲ ਸਹੀ ਸਾਫਤ ਹੋਇਆ ਜੀ ਇਹਦੇ ਵੱਲ 4.5 ਲੱਖ ਰੁਪਏ ਨਿਕਲਿਆ ਵਾ ਜੋ ਇਹ ਝੂਠ ਬੋਲਿਆ ਨੇ ਵੇ ਮੈਂ ਟਰੈਕਟਰ ਮਾਰਚ ਦੇ 25000 ਰੁਪਏ ਲਾਇਆ ਚਲਕੇ ਇਹਦੇ ਕੋਲ 25 ਟਰੈਕਟਰ ਸੀਗੇ 22 ਟਰੈਕਟਰ ਸੀ ਬਾਈਆਂ ਟਰੈਕਟਰ ਉੱਤੇ ਤੇਲ ਲੋਕਾਂ ਨੇ ਪਾ ਲਿਆ ਇਹਨੇ 25000 ਰੁਪਏ ਉਦਾਂ ਉਹ ਖਾਤੇ 'ਚ ਪਾਇਆ ਜੀ ਬਾਈ ਜੀ ਤੇ 25000 ਕਹਿੰਦਾ ਮੇਰਾ ਉਰਾ ਪਰਾਂ ਲੱਗ ਗਿਆ ਜੀ ਉਹ ਕਮੇਟੀ ਨੂੰ ਗਿਆ ਵੀ ਚਲੋ ਪੱਤੇਰਾ 50000 ਮੰਨ ਲਈਂ ਲੱਗ ਗਿਆ ਪਰ 4 ਲੱਖ ਰੁਪਇਆ ਤੇਰਾਂ ਲ ਹੋਰ ਬਣਦਾ ਜੀ ਉਹ ਤੋਂ ਖਜਾਂਜੀ ਦੇ ਕੋਲ ਜਮ੍ਹਾਂ ਕਰਾ ਜੀ ਇਹ ਉਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਚੈੱਕ ਦੇ ਦੇਣਾ ਔਰ ਪੈਸੇ ਜੇ ਉਹਨਾਂ ਛੋਣ ਦੇ ਦੋਗੇ ਜੀ ਉਹਨਾਂ ਨੇ ਇਹਨੂੰ ਕਿਹਾ ਵੀ ਤੂੰ ਇਹ ਬਿਲਕੁਲ ਨਹੀਂ ਹੋਣਾ ਜਥੇਬੰਦੀ ਦੇ ਪੈਸੇ ਆ ਇਹ ਜਥੇਬੰਦੀ ਨੂੰ ਪੈਸੇ ਦੇ ਜੀ ਉਹਨਾਂ ਨੇ ਛਾੜਬੇੜ ਕੀਤੀ ਆ ਸ਼ਰਮਾ ਸਾਹਿਬ ਨਾਲ ਉਹਨਾਂ ਦੀ ਗੱਲਬਾਤ ਹੋਈ ਆ ਜੀ ਔਰ ਇਹ ਦੋਸ਼ੀ ਪਾਇਆ ਗਿਆ ਇਹਨੂੰ ਕੱਲ ਉਹਨਾਂ ਨੇ 13 ਤਰੀਕ ਨੂੰ ਜਥੇਬੰਦੀ ਚ ਬਰਖਾਸਤ ਕਰਤਾ ਸਦਾ ਵਾਸਤੇ ਦੇਖੋ ਜੀ ਅਸਤੀਫਾ ਪਿੱਛੋਂ ਜਿਹੜਾ ਮੈਂ ਦਿੱਤਾ ਹੈ ਪ੍ਰਧਾਨ ਜੀ ਨੇ ਪ੍ਰਵਾਨ ਨਹੀਂ ਕੀਤਾ ਅੱਜ ਤੁਹਾਡੇ ਮਾਧਿਮ ਰਾਹੀਂ ਅਸਤੀਫਾ ਮੈਂ ਪ੍ਰਧਾਨ ਜੀ ਨੂੰ ਦਿੰਦਾ ਮੈਂ ਵਟਸਐਪ ਤੇ ਵੀ ਤਕਰੀਬਨ ਪਾਤਾ ਹੋਣਾ ਮੇਰੇ ਹਿਸਾਬ ਨਾਲ ਤਾਂ ਮੈਂ ਤੁਹਾਡੇ ਰਾਹੀਂ ਦਿੰਦਾ ਮੇਜ ਜਥੇਬੰਦੀ ਚ ਕੰਮ ਨਹੀਂ ਕਰੂਗਾ ਜਥੇਬੰਦੀਆਂ ਕੰਮ ਕਰ ਰਹੀਆਂ ਆ ਕਹਿ ਸਕਦੇ ਆ ਕਿ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਅ ਇਹ ਜਿਹੜਾ ਵਿਸ਼ਵਾਸ ਹੈ ਇਹਨਾਂ ਵਧਿਆ ਕਿ ਜਿਹੜੇ ਪਿੰਡਾਂ ਦੇ ਲੋਕ ਆ ਜਿਨ੍ਹਾਂ ਦੇ ਬਹੁਤ ਸਾਰੇ ਪੈਸੇ ਜ ਕਹਿ ਸਕਦੇ ਆਜੈਂਟੀ ਦੇ ਕਸਾ ਵਿੱਚ ਡੁੱਬੇ ਹੋਏ ਆ ਉਹ ਵੀ ਤੁਹਾਡੇ ਕੋ ਆ ਰਿਹਾ ਇਹੋ ਜਿਹਾਂ ਜੜੀਆਂ ਘਟਨਾਵਾਂ ਆ ਉਹਦੇ ਨਾਲ ਇੱਕ ਤੁਹਾਡੀ ਜਿਹੜੀ ਸੰਸਥਾ ਆ ਜੂਨੀਅਨ ਬਣਾਈ ਹੈ ਤੁਸੀਂ ਉਹਦੇ ਉੱਤੇ ਵੀ ਅਸਰ ਪਵੇਗਾ ਸਰ ਜਿਹੜੀ ਸਾਡੇ ਜਥੇਬੰਦੀ ਜੇ ਕੋ ਕਲੌਦੀ ਜਥੇਬੰਦੀ ਆ ਅਸੀਂ ਗ੍ਰਾਹੀ ਇਕੱਠੀ ਨਹੀਂ ਕਰਦੇ ਸਾਡੇ ਇਲਾਕੇ ਵਿੱਚੋਂ ਪੁੱਛ ਸਕਦੇ ਆ ਅਸੀਂ ਜਥੇਬੰਦੀਆਂ ਨੇ ਉਹ ਫੰਡ ਦੇ ਨਾਲ ਚੱਲਦੀਆਂ ਆ ਔਰ ਅਸੀਂ ਫੰਡ ਜਿਹੜਾ ਕੋਈ ਏਦਾਂ ਦਾ ਕੋਈ ਕੋਈ ਕੇਸ ਹੁੰਦਾ ਆ ਉਹਦੇ ਕੋ ਲੈ ਲੀਦਾ ਆ ਔਰ ਆਪਦੇ ਚ ਕੰਮ ਚਲਾਈਦੇ ਹੁਣ ਪਿਛਲੇ ਦਿਨੀ ਟਰੈਕਟਰ ਮਾਰਚ ਸੀਗਾ ਜੀ ਇਹ ਸਾਡਾ ਲਗਭਗ 200 ਟਰੈਕਟਰ ਸੀਗਾ ਜੀ ਤੇ 400 ਜਿਹੜਾ ਨੂੰ ਉਧਰ ਚ ਕੀਤਾ ਨਹੀਂ ਜਿਹੜਾ ਮਹਤਪੁਰ ਆਪਣੇ ਇਥੋਂ ਪਿੰਡ ਤੋਂ ਲੈ ਕੇ ਮਿਲਤਾ ਕੀ ਪਿਆ ਜੀ ਤੇ ਬਹੁਤ ਵੱਡਾ ਮਾਰਚੇ ਕੱਢਿਆ ਵਾ ਇਹ ਇਹੋ ਜਿਹੇ ਕੰਮਰੇ ਦੇ ਖਰਚੇ ਦੇ ਨਾਲ ਹੁੰਦੇ ਆ ਉਸ ਬੰਦੇ ਦੇ ਨਾਲ ਸਾਨੂੰ ਤੇਲ ਵੀ ਟਰੈਕਟਰ ਚ ਪਾਉਣੀ ਪਈ ਜਿਹੜੇ ਦੂਰੋਂ ਟਰੈਕਟਰ ਆਉਂਦੇ ਆ ਤੇ ਉਸ ਖਰਚੇ ਕਰਨੇ ਪੈਂਦੇ ਚਾਹ ਪਾਣੀ ਦੇ ਖਰਚੇ ਕਰਨੇ ਪੈਂਦੇ ਆ ਸਾਡਾ 6500 ਰੁਪਏ ਦਾ ਪਾਣੀ ਲੱਗੇ ਉਸ ਦਿਨ ਤੇ ਇਹ ਖਰਚੇ ਜਿਹੜੇ ਅਸੀਂ ਗ੍ਰਾਹੀ ਇਕੱਠੀ ਨਹੀਂ ਕਰਦੇ ਕੋਈ ਜਿਹੜਾ ਇਦਾਂ ਦਾ ਸਾਡੇ ਕੋ ਆ ਜਾਂਦਾ ਉਹਦੇ ਕੋ ਲਈਦੇ ਪਰ ਇਸ ਬੰਦੇ ਨੇ ਬਹੁਤ ਧੋਖਾ ਕੀਤਾ ਜਥੇਬੰਦ ਦੇ ਨਾਮ ਦੇ ਉੱਤੇ 8.5 ਲੱਖ ਰੁਪਏ ਲੈ ਕੇ ਔਰ ਕਰਵਾਇਆ 4 ਲੱਖ ਜਮਾ ਪਰ ਜਿਸ ਇਹੋ ਜੇ ਦੋਛੇਤੇ ਸਾਬਤ ਹੋ ਗਿਆ ਤਾਂ ਇਹਨੂੰ ਜਥੇਬੰਦੀ ਚੋਂ ਕੱਢ ਜਾ ਗਿਆ ਤੇ ਇਹੋ ਜੇ ਕੋਈ ਹੋਰ ਕੇ ਇਹ ਉਹ ਹੁਣ ਜਥੇਬੰਦੀ ਯਾ ਸਾਣ ਮਾਣ ਸ਼ਾਨ ਮੀਨ ਕਰ ਰਹੀ ਆ ਹੋਰ ਵੀ ਕੇਸ ਆਉਣਗੇ ਸਾਹਮਣੇ ਜੀ ਇਹਨੇ ਜਥੇਬੰਦੀ ਦੇ ਨਾਂ ਤੇ ਆ ਤੇ ਉਹਨਾਂ ਡਰਾੜ ਰੁਕੇ ਉਹਨਾਂ ਕੋਲ ਵੀ ਪੈਸੇ ਲੈ ਹੋਏ ਆ ਔਰ ਉਹਨਾਂ ਦੇ ਪੈਸੇ ਵਾਪਸ ਨਹੀਂ ਕਰਦੇ ਆ ਨੀਅਰ ਅਬਾਊਟ ਕਿੰਨੀ ਕਾਉਂਟ ਹੋ ਸਕਦੀ ਹੈ ਇਹ ਤੁਹਾਨੂੰ ਦੱਸ ਦੇਵਾਂਗੇ ਹਲੇ ਇਹਦੇ ਬਾਰੇ ਕੋਈ ਕਲੀਅਰ ਨਹੀਂ ਹੋਇਆ ਜੀ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਅਸਤੀਫੇ ਦੀ ਵੀ ਇੱਕ ਗੱਲ ਹੋਈ ਆ ਵੀ ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਦੇਣਾ ਸੀ ਪਰ ਮੇਰੇ ਕੋ ਪ੍ਰਧਾਨ ਸਾਹਿਬ ਨੇ ਜਿਹੜੇ ਸੂਬਾ ਪਰਮਾਨ ਨੇ ਉਹਨਾਂ ਨੇ ਨਹੀਂ ਲਿਆ ਉਹਨਾਂ ਨੇ ਕਾਨਫਰੰਸ ਦੇ ਵਿੱਚ ਵੀ ਇਹ ਜੋ ਸ਼ੋਅ ਕੀਤਾ ਕਿ ਆ ਮੇਰਾ ਅਸਤੀਫਾ ਹੈ ਤੇ ਮੈਂ ਇਹ ਦੇਣਾ ਚਾਹੁੰਦਾ ਉਹ ਬਿਲਕੁਲ ਗਲਤ ਗੱਲ ਆ ਇਸ ਬੰਦੇ ਨੂੰ ਜਦੋਂ ਇੱਥੇ ਦੋਸ਼ ਸਾਬਤ ਹੋਇਆ ਦੋਸ਼ ਲੱਗਾ ਆ ਇਹਨੂੰ ਉਹਦੇ ਜਥੇਬੰਦੀ ਦੋ ਸਸਪੈਂਡ ਕਰ ਦਿੱਤਾ ਆ ਸਾਡੇ ਪ੍ਰਧਾਨ ਜੀ ਬਹੁਤ ਇਮਾਨਦਾਰ ਇਨਸਾਨ ਆ ਔਰ ਜਦਾ ਜਿਸ ਤਰ੍ਹਾਂ ਮੈਂ ਸੀਗਾ ਜੇ ਮੇਰੇ ਤੇ ਵੀ ਦੋਸ਼ ਲੱਗਦਾ ਮੈਨੂੰ ਵੀ ਬਾਅਦ ਦਾ ਰਸਤਾ ਦਿਖਾ ਸਕਦੀ ਸੀ ਅਸੀਂ ਬਿਲਕੁਲ ਨੀਤਨਾਕ ਕੰਮ ਨੇਕ ਨੀਤਨਾਕ ਕੰਮ ਕਰ ਰਹੇ ਆ ਜਿਹੜਾ ਵੀ ਬੰਦਾ ਸਾਡੇ ਮਾੜੀ ਨੀਦਰਾ ਕੰਮ ਕਰੇਗਾ ਉਹਨ ਪਰ ਬਾਦ ਰਸਤਾ ਦਿਖਾਏਗਾ ਬਿਲਕੁਲ ਜੀ ਉਹਨਾਂ ਨੇ ਇੱਕ ਤਰੀਕ ਰੱਖਿਆ 17 ਅਗਸਤ ਜੀ ਜੀ ਉਹਨਾਂ ਨੇ ਕਿਹਾ ਕਿ 17 ਅਗਸਤ ਜਿਹੜੀ ਆ ਤਰੀਕ ਆ ਉਹਦੇ ਵਿੱਚ ਜਿਹੜੀ ਪਾਰਟੀ ਦੇ ਨੁਮਾਇੰਦੇ ਆ ਜਿਨ੍ਹਾਂ ਨੇ ਮੇਰੇ ਤੇ ਅਲੀਗੇਸ਼ਨ ਲਗਾਇਆ ਉਹਨਾਂ ਨੂੰ ਮੈਂ ਸੱਦਿਆ ਤੇ ਤੁਸੀਂ ਜਾਓਗੇ ਇਹ ਨਹੀਂ ਇਹਨੂੰ ਇਹਨੂੰ ਇੱਕ ਵਾਰੀ ਬਾਹਰ ਦਾ ਰਸਤਾ ਦਿਖਾ ਦਤਾ ਵਾ ਹੁਣ ਪ੍ਰਧਾਨ ਜੀ ਤੱਕ ਪਹੁੰਚ ਕਰੂ ਕਰੂਗਾ ਪਰ ਮੈਨੂੰ ਮੈਨੂੰ ਇਸਦੀ ਕੋ ਉਮੀਦ ਆ ਵੀ ਉਹ ਇਹਨੂੰ ਵਾਪਸ ਨਹੀਂ ਲੈਣਗੇ ਜਿਹੜਾ ਕਰਪਟ ਬੰਦਾ ਉਹਨੂੰ ਵਾਪਸ ਨਹੀਂ ਪ੍ਰਧਾਨ ਨਹੀਂ ਲੈਣਗੇ ਜਿਹੜੇ ਤੁਹਾਡੇ ਪਾਰਟੀ ਦੇ ਵਿੱਚ ਜਿਲ੍ਹਾ ਲੈਵਲ ਤੇ ਜਿਹੜੇ ਤੁਹਾਡੇ ਅਹੁਦੇਦਾਰ ਆ ਕੰਮ ਕਰ ਰਹੇ ਆ ਜੀ ਜੀ ਯੂਨੀਅਨ ਦੇ ਲਈ ਉਹਨਾਂ ਨੂੰ ਕੀ ਸੰਦੇਸ਼ ਦਿਓਗੇ ਇਸ ਮਾਮਲੇ ਨੂੰ ਲੈ ਕੇ ਇਹ ਮੈਂ ਤੇ ਸਾਰਿਆਂ ਨੂੰ ਇਹ ਅੱਗੇ ਵੀ ਅਸੀਂ ਇਸੇ ਤਰ੍ਹਾਂ ਚੱਲਣ ਦਾ ਆ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਕਿਸੇ ਵੀ ਕਿਸੇ ਨੇ ਵੀ ਜਥੇਬੰਦ ਦੇ ਨਾਂ ਤੇ ਉਹਦੇ ਠੱਗੀ ਨਹੀਂ ਮਾਰੂਗਾ ਜਿਹੜਾ ਵੀ ਜਥੇਬੰਦ ਦੇ ਨਾਂ ਤੇ ਠੱਗੀ ਮਾਰੂਗਾ ਉਹਨੂੰ ਬਾਅਦ ਦਾ ਰਸਤਾ ਦਿਖਾਇਆ ਜਾਊਗਾ ਅ ਸ਼ੁਕਰੀਆ ਜੀ ਜਿਹੜੀ ਅਸਲੀਅਤ ਆ ਬਿਲਕੁਲ ਤੁਹਾਡੇ ਸਾਹਮਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਨਾ ਕਿ ਇਹ ਜਿਹੜਾ ਸੰਸਦਾਂ ਦੇ ਵਿੱਚ ਜਿਹੜਾ ਇਹ ਪੈਸਾ ਨੂੰ ਲੈ ਕੇ ਜਿਹੜਾ ਇਹ ਕੁੱਤੀ ਚੀਕਾ ਪਿਆ ਆ ਇਹਦਾ ਹਾਲ ਜਿਹੜਾ ਆ ਉਹ ਹੋ ਚੁੱਕਾ ਹੈ ਪ੍ਰਧਾਨ ਸਾਹਿਬ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਅਸਤੀਫਾ ਆ ਇਹ ਇੱਕ ਸ਼ੋਅ ਕੇਸ ਹੈ ਔਰ ਜਿਹੜਾ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੋਰ ਖਬਰਾਂ ਦੇ ਨਾਲ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ ਨਕੋਦਰ